ਮੈਨੂੰ ਤਾਂ ਡਰ ਲੱਗਣ ਲੱਗ ਗਿਆ, ਮੈਨੂੰ ਲੱਗਦਾ ਤੁਹਾਡਾ ਇਕੱਠ ਸਾਡੇ ਨਾਲੋਂ ਜ਼ਿਆਦਾ ਹੋਣਾ। ਉਹ ਜਿਹੜੇ ਲੀਡਰ ਜੇ ਇੱਥੇ ਬੈਠੇ ਆ, ਮੈਂ ਉਹਨਾਂ ਨੂੰ ਕਹਿ ਦਾਂ ਕਿ ਬੇਇੱਜ਼ਤੀ ਨਾ ਕਰਾ ਦਿਓ ਕਿਤੇ। ਜਿਵੇਂ ਐ ਲੱਗਦਾ, ਮੈਨੂੰ ਲੱਗਦਾ ਅਗਲੀ ਵਾਰ ਮੈਂ ਕਿਹਾ ਕਰਾਂਗਾ, ਮੇਰੀ ਤਾਂ ਮੈਂ ਬੈਠਿਆ ਸੀ ਕੁਰਸੀ ਤੇ ਬੈਠਾ ਸੋਚ ਰਿਹਾ ਸੀ, ਅਗਲੀ ਵਾਰ ਬੀਬੀਆਂ ਦੀਆਂ ਰੈਲੀਆਂ ਰੱਖਿਆ ਕਰੋ, ਉਹ ਵਧੀਆ ਹੁੰਦੀਆਂ, ਕਿਉਂਕਿ ਤੁਸੀਂ ਇੱਕ ਤਾਂ ਜੋ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਜਾਏ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਸੰਭਾਲਦੇ ਹੋ, ਨਾਲੇ ਤੁਸੀਂ ਜਿੰਨੇ ਆਪਣੇ ਬੰਦੇ ਆ ਉਹਨਾਂ ਦਾ ਤੁਸੀਂ ਰੋਟੀਆਂ ਪਕਾਓ ਤੇ ਅਸੀਂ ਕਾਨਫਰੰਸ ਜਾ ਕੇ ਆ ਰਹੇ ਹਾਂ। ਜੈ ਜੀ ਹਾਲਾਤ ਆ ਝਾੜੂ ਵਾਲਿਆਂ ਨੇ ਬਣਾਤੀ ਹੈ, ਜੈ ਜਾ ਨਲਾਇਕ ਨਖਿੱਧ ਨਿਕੰਮਾ ਆ ਮੁੱਖ ਮੰਤਰੀ ਹੈ। ਮੁੱਖ ਮੰਤਰੀ ਦਾ ਕਹਿਣ ਦਾ ਲਾਇਕ ਹੀ ਨਹੀਂ ਆ, ਦੁੱਖ ਮੰਤਰੀ ਕਹਿ ਦੋ, ਦੁੱਖ ਦਿੰਦਾ, ਮੁੱਖ ਦਾ ਦਿੰਦਾ ਹੀ ਨਹੀਂ, ਸੁੱਖ ਦਿੰਦਾ ਹੀ ਨਹੀਂ। ਤੇ ਜੇ ਝਾੜੂ ਵਾਲੇ ਤੁਹਾਡੇ ਪਿੰਡ 'ਚ ਆਏ ਤੇ ਜਿਹੜਾ ਝਾੜੂ ਘਰੇ ਆ ਉਹਦੇ ਨਾਲ ਫੇਰਿਓ ਪਹਿਲੇ ਉਹਨਾਂ ਨੂੰ, ਕਿਉਂਕਿ ਜਿੰਨੇ ਵੱਡੇ ਝੂਠੇ, ਜਿੰਨੇ ਚੋਰ ਆ ਸਾਰੇ ਇਕੱਠੇ ਹੋਏ ਐ। ਪੰਜਾਬ ਨੂੰ ਇਹਨਾਂ ਝਾੜੂ ਵਾਲਿਆਂ ਨੇ ਤਬਾਹ ਕਰ ਦਿੱਤਾ। ਨਸ਼ੇ ਕਿਉਂ ਵੱਧ ਗਏ ਅੱਜ ਪੰਜਾਬ 'ਚ? ਇਸ ਲਈ ਵੱਧ ਗਏ ਕਿ ਜਿਹੜੇ ਝਾੜੂ ਵਾਲੇ ਐ, ਜਿਹੜੇ ਇਹਨਾਂ ਦੇ ਲੀਡਰ ਐ ਤੇ ਇਹਨਾਂ ਦੇ ਜਿਹੜੇ ਐਮਐਲਏ ਐ, ਆ ਸਾਰੇ ਰਲ ਗਏ ਨਸ਼ੇ ਵੇਚਣ ਵਾਲੇ ਨਾਲ। ਇਹਨਾਂ ਲੀਡਰਾਂ ਨੇ ਨਸ਼ੇ ਵੇਚਣ ਵਾਲੇ ਤੋਂ ਮਹੀਨਾ ਬੰਨ ਲਿਆ, ਇੱਕ ਇੱਕ ਐਮਐਲਏ 5-5 7-7 ਲੱਖ ਰੁਪਇਆ ਮਹੀਨੇ ਤੇ ਉਹ ਆ ਨਸ਼ੇ ਵੇਚਣ ਵਾਲਿਆਂ ਤੋਂ ਲੈਣ ਲੱਗ ਗਏ। ਤੇ ਪੁਲਿਸ ਨੂੰ ਕਹਿ ਦਿੱਤਾ, ਕਿਉਂਕਿ ਇਹਨਾਂ ਦੀ ਸਰਕਾਰ ਹੈ, ਥਾਣੇਦਾਰਾਂ ਨੂੰ ਕਹਿਤਾ, ਡੀਐਸਪੀ ਨੂੰ ਕਹਿਤਾ ਕਿ ਆ ਨਸ਼ੇ ਵੇਚਣ ਵਾਲੇ ਨੂੰ ਛੇੜਨਾ ਨਹੀਂ। ਆ ਇਲਾਕਾ ਜਾਣਦਾ ਕਿਵੇਂ ਤੇ ਸੇਮ ਹੁੰਦੀ ਸੀ। ਆ ਜਿਹੜੇ ਤੁਹਾਡੇ ਆਪਣੇ ਪਿੰਡਾਂ ਵਿੱਚ ਸਕੂਲ ਬਣਾਏ ਐ, ਹਸਪਤਾਲ ਬਣਾਏ ਐ, ਡਿਸਪੈਂਸਰੀਆਂ ਬਣੀਆਂ, ਕੱਸੀਆਂ ਕੱਢੀਆਂ, ਖਾਲੇ ਬਣਾਏ ਐ, ਗਲੀਆਂ ਨਾਲੀਆਂ ਬਣਾਈਆਂ, ਆ ਸਾਰੀ ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ। ਬਾਪੂ ਬਾਦਲ ਤਾਂ ਘਰ ਰਿਪੇਅਰ ਕਰਨ ਵਾਸਤੇ ਪੈਸੇ ਦਿੰਦੇ ਹੁੰਦੇ ਸੀ, ਪਰ ਤੁਸੀਂ ਦੇਖਿਆ ਜਦੋਂ ਬਾਪੂ ਬਾਦਲ ਦੀ ਸਰਕਾਰ ਗਈ, ਪਿਛਲੇ 7 ਸਾਲਾਂ ਤੋਂ ਤਬਾਹੀ ਆ ਗਈ ਪੰਜਾਬ 'ਚ। ਪਹਿਲੇ ਕੈਪਟਨ ਕਾਂਗਰਸ ਦਾ ਮੁੱਖ ਮੰਤਰੀ ਸੀ, ਕੁਛ ਨਹੀਂ ਕੀਤਾ, 5 ਸਾਲ ਬਰਬਾਦ ਕਰ ਦਿੱਤੇ। ਫਿਰ ਝਾੜੂ ਵਾਲੇ ਆਏ, ਆ ਡਰਾਮੇਬਾਜ਼ ਆਏ, ਇੰਨਾ ਝੂਠ ਬੋਲਿਆ, ਐਡੇ ਵੱਡੇ ਗੱਲਾਂ ਬਾਰੇ ਵਾਅਦੇ ਕੀਤੇ, ਪਰ ਉਹਨਾਂ ਦੇ ਮਨ ਸ਼ੈਤਾਨੀ ਸੀ, ਉਹਨਾਂ ਦੇ ਮਨ 'ਚ ਕੋਈ ਪਿਆਰ ਨਹੀਂ ਸੀ ਗਰੀਬ ਪ੍ਰਤੀ, ਕੋਈ ਪੰਜਾਬ ਪ੍ਰਤੀ ਪਿਆਰ ਨਹੀਂ ਸੀ। ਉਹ ਤਾਂ ਕੱਲਾ ਲੁੱਟਣਾ ਚਾਹੁੰਦੇ ਸੀ, ਜਿਵੇਂ ਅੰਗਰੇਜ਼ਾਂ ਨੇ ਤੇ ਮੁਗਲਾਂ ਨੇ ਲੁੱਟਿਆ। ਤੇ ਆਪਾਂ ਉਹਨਾਂ ਦੀਆਂ ਗੱਲਾਂ ਦਾ ਸ਼ਿਕਾਰ ਹੋ ਗਏ। ਉਹ ਬੀਬੀਆਂ ਨੂੰ ਕਹਿੰਦੇ ਸੀ ਕਿ ਅਸੀਂ 1000 ਰੁਪਇਆ ਦੇਵਾਂਗੇ ਹਰ ਮਹੀਨੇ, 2500 ਕਰ ਦਾਂਗੇ ਪੈਨਸ਼ਨ, ਆਟਾ ਦਾਲ ਦੁੱਗਣਾ ਕਰ ਦਾਂਗੇ।
ਅਸੀਂ ਬੜਾ ਕੁਝ ਕਿਹਾ ਉਦੋਂ ਕਿ ਇਹਨਾਂ ਦੀਆਂ ਗੱਲਾਂ 'ਚ ਨਾ ਆਓ, ਕਿਉਂਕਿ ਆ ਸਾਰਾ ਝੂਠ ਬੋਲਦੇ ਐ, ਇਹਨਾਂ ਦਾ ਪਿਛੋਕੜ ਝੂਠਾਂ ਦਾ ਹੈ, ਆ ਪੰਜਾਬ ਤੋਂ ਬਾਹਰ ਦੇ ਐ, ਇਹਨਾਂ ਨੂੰ ਪੰਜਾਬ ਦੇ ਗਰੀਬ ਜਨਤਾ ਦੀ, ਕਿਸਾਨ ਦੀ, ਮਜ਼ਦੂਰ ਦੀ ਸਮੱਸਿਆ ਨਹੀਂ ਪਤਾ। ਪਰ ਉਦੋਂ ਮਾਹੌਲ ਹੀ ਐਜਾ ਬਣ ਗਿਆ, ਲੋਕੀ ਸਮਝੇ ਪਤਾ ਨਹੀਂ ਕਿਹੋ ਜਿਹਾ ਬਦਲਾ ਕਿ ਅਸੀਂ ਬਦਲਾਅ ਲੈ ਕੇ ਆਉਂਗੇ। ਬਦਲਾਅ ਕੀ ਲਿਆਉਣਾ ਸੀ ਕਿ ਤਬਾਹੀ ਲਿਆਉਂਦੀ। ਅੱਜ ਤੁਹਾਡੇ ਨੀਲੇ ਕਾਰਡ ਕੱਟਤੇ ਕਿ ਨਹੀਂ ਕੱਟੇ, ਕਿ ਦੱਸੋ? ਤੁਹਾਡੇ ਦਾਲਾਂ ਜਿਹੜੇ ਬਾਪੂ ਦਿੰਦਾ ਹੁੰਦਾ ਸੀ ਨਹੀਂ ਹੁਣ ਮਿਲਦੀਆਂ, ਪੈਨਸ਼ਨਾਂ ਕੱਟਤੀਆਂ, ਸ਼ਗਨ ਤਾਂ ਹਲੇ ਤੱਕ ਆਏ ਨਹੀਂ। ਜਿਹੜੇ ਹਸਪਤਾਲ ਸੀ ਉੱਥੇ ਹੁਣ ਡਾਕਟਰ ਵੀ ਹੈ ਨਹੀਂ। ਆ ਜਿਹੜੇ ਕਹਿੰਦੇ ਆ ਕਿ ਅਸੀਂ 600 ਯੂਨਿਟ ਗਰੀਬ ਜਨਤਾ ਦੇ ਅਸੀਂ ਮੁਫਤ ਦਿੰਦੇ ਆ, ਪਹਿਲੀ ਗੱਲ 400 ਤਾਂ ਬਾਪੂ ਬਾਦਲ ਹੀ ਦਿੰਦਾ ਹੁੰਦਾ ਸੀ, ਤੇ ਹੁਣ ਮੁਫਤ ਕੀ? ਮੈਂ ਜਦੋਂ ਪਿੰਡਾਂ 'ਚ ਮੇਰੇ ਕੋਲੇ ਬੀਬੀਆਂ ਆਈਆਂ, ਕਈ ਬੀਬੀਆਂ ਮਿਲਣ ਆਈਆਂ, ਸਾਰਿਆਂ ਨੂੰ ਬਿੱਲ ਆਉਣ ਲੱਗ ਗਏ ਕਿ ਆ ਹੋਣ ਲੱਗ ਗਏ ਤੁਹਾਨੂੰ। ਤੇ ਬਾਪੂ ਬਾਦਲ ਦੇ ਟਾਈਮ ਨਾ ਇੱਥੇ ਕੋਈ 600 ਯੂਨਿਟ ਦੇਖਦਾ ਸੀ, ਨਾ ਕੋਈ 800 ਯੂਨਿਟ ਦੇਖਦਾ ਸੀ। ਤੁਹਾਡੇ ਕੋਈ ਪੁੱਛਦਾ ਸੀ ਕਿਤੇ? ਅੱਜ ਨਸ਼ਿਆਂ ਨੇ ਤਬਾਹ ਕਰਤਾ ਪੰਜਾਬ। ਨਸ਼ੇ ਕਿਉਂ ਵੱਧ ਗਏ ਅੱਜ ਪੰਜਾਬ 'ਚ? ਇਸ ਲਈ ਵੱਧ ਗਏ ਕਿ ਜਿਹੜੇ ਝਾੜੂ ਵਾਲੇ ਐ, ਜਿਹੜੇ ਇਹਨਾਂ ਦੇ ਲੀਡਰ ਐ ਤੇ ਇਹਨਾਂ ਦੇ ਜਿਹੜੇ ਐਮਐਲਏ ਐ, ਆ ਸਾਰੇ ਰਲ ਗਏ ਨਸ਼ੇ ਵੇਚਣ ਵਾਲੇ ਨਾਲ। ਇਹਨਾਂ ਲੀਡਰਾਂ ਨੇ ਨਸ਼ੇ ਵੇਚਣ ਵਾਲੇ ਤੋਂ ਮਹੀਨਾ ਬੰਨ ਲਿਆ। ਇੱਕ ਇੱਕ ਐਮਐਲਏ 5-5 7-7 ਲੱਖ ਰੁਪਇਆ ਮਹੀਨੇ ਦੇ ਆ ਨਸ਼ੇ ਵੇਚਣ ਵਾਲਿਆਂ ਤੋਂ ਲੈਣ ਲੱਗ ਗਏ। ਤੇ ਪੁਲਿਸ ਨੂੰ ਕਹਿ ਦਿੱਤਾ, ਕਿਉਂਕਿ ਇਹਨਾਂ ਦੀ ਸਰਕਾਰ ਹੈ, ਥਾਣੇਦਾਰਾਂ ਨੂੰ ਕਹਿਤਾ, ਡੀਐਸਪੀ ਨੂੰ ਕਹਿਤਾ ਕਿ ਆ ਨਸ਼ੇ ਵੇਚਣ ਵਾਲੇ ਨੂੰ ਛੇੜਨਾ ਨਹੀਂ। ਤੇ ਹੁਣ ਤੁਸੀਂ ਦੇਖੋ ਘਰ ਘਰ ਨਸ਼ਾ ਹੋ ਗਿਆ। ਤੁਸੀਂ ਦੇਖੋ ਕਿੰਨੇ ਨੌਜਵਾਨ ਮਾਰੇ ਗਏ ਐ, ਆਪਣੀ ਜਵਾਨੀ ਤਬਾਹ ਹੋ ਰਹੀ ਹੈ ਇਸ ਆਮ ਆਦਮੀ ਝਾੜੂ ਵਾਲੀ ਪਾਰਟੀ ਦੇ ਕਰਤੂਤਾਂ ਕਰਕੇ। ਇਸ ਕਰਕੇ ਅੱਜ ਬੜਾ ਇਤਿਹਾਸਕ ਦਿਨ ਹੈ, ਆ ਪਵਿੱਤਰ ਜਗ੍ਹਾ ਹੈ। ਇੱਥੇ ਮਾਈ ਭਾਗੋ ਜੀ ਦੀ ਇਤਿਹਾਸ ਬਾਰੇ ਤੁਸੀਂ ਜਾਣਦੇ ਹੋ ਮੈਥੋਂ ਪਹਿਲੇ, ਮਾਤਾ ਭਾਗ ਕੌਰ ਦਾ ਕੀ ਇਤਿਹਾਸ ਸੀ, ਕਿਵੇਂ ਉਹਨਾਂ ਨੇ ਵਿਦਾਵਾ ਪੜਵਾਇਆ, ਕਿਵੇਂ ਸਿੰਘਾਂ ਨੂੰ ਮਾਫੀ ਦਵਾਈ। ਮੈਂ ਬੇਨਤੀ ਕਰਦਾ, ਤੁਸੀਂ ਸਾਰੇ ਮਾਈ ਭਾਗ ਕੌਰ ਦੇ ਵਾਰਿਸ ਹੋ। ਆਪਾਂ ਪੰਜਾਬ ਨੂੰ ਬਚਾਉਣਾ ਹੈ, ਅੱਛਾ ਪੰਜਾਬ ਨੂੰ ਵਾਪਸ ਸਹੀ ਲੀਹਾਂ ਤੇ ਲੈ ਕੇ ਆਉਣਾ ਹੈ, ਆਪਾਂ ਪੰਜਾਬ 'ਚ ਵਾਪਸ ਖੁਸ਼ੀਆਂ ਲੈ ਕੇ ਆਉਣੀਆਂ। ਜੇ ਤੁਸੀਂ ਸਾਰਾ ਕੁਝ ਚਾਹੁੰਦੇ ਹੋ ਤੇ ਆਪਣੀ ਪਾਰਟੀ, ਆਪਣੀ ਫੌਜ, ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਥੇਬੰਦੀ, ਖਾਲਸਾ ਪੰਥ ਦੀ ਨੁਮਾਇੰਦੀ, ਪੰਜਾਬ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਵਾਪਸ ਤਗੜਾ ਕਰੋ ਤੇ ਆ ਝਾੜੂ ਵਾਲਿਆਂ ਨੂੰ ਤੇ ਇਹ ਕਾਂਗਰਸੀਆਂ ਨੂੰ ਫਿਰ ਭਜਾਓ, ਤਾਂ ਹੀ ਪੰਜਾਬ ਬਚ ਸਕਦਾ ਹੈ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਤੁਸੀਂ ਬਹੁਤ ਦੇਰ ਦੇ ਇੱਥੇ ਆਏ ਹੋ। ਮੈਂ ਇੰਨਾ ਕਹਿਣਾ ਚਾਹਣਾ, ਤੁਸੀਂ ਵਾਪਸ ਪੰਜਾਬ ਦੀ ਸਰਕਾਰ ਅਕਾਲੀ ਦਲ ਦੀ ਬਣਾ ਦਿਓ, ਹਰ ਜਿਹੜਾ ਨੀਲੇ ਕਾਰਡ ਵਿੱਚ ਫਿਰ ਤੋਂ ਆਟਾ ਦਾਲ ਸਕੀਮ ਚਾਲੂ ਕਰਾਂਗੇ, ਫਿਰ ਤੋਂ ਤੁਹਾਡੇ ਘਰਾਂ 'ਚ ਆਟਾ ਦਾਲ ਫਿਰ ਤੋਂ ਭੇਜਾਂਗੇ। ਜਿਹੜਾ 1000 ਰੁਪਇਆ ਇਹਨਾਂ ਨੇ ਆ ਝਾੜੂ ਵਾਲੇ ਨੇ ਵਾਅਦਾ ਕੀਤਾ ਸੀ, ਜੇ ਝਾੜੂ ਵਾਲੇ ਤੁਹਾਡੇ ਪਿੰਡਾਂ 'ਚ ਆਏ, ਉਹਨਾਂ ਨੂੰ ਕਹੋ ਪਹਿਲੇ 24,000 ਦਿਓ, ਪਰ ਇਹਨਾਂ ਦਾ ਕੋਈ ਉਹਨਾਂ ਨੇ ਕੁਝ ਨਹੀਂ ਦੇਣਾ। ਜਦੋਂ ਬਾਦਲ ਸਾਹਿਬ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੁਹਾਡੀ ਆਪਣੀ ਆਊਗੀ, ਅਸੀਂ ਬੀਬੀਆਂ ਨੂੰ ਦੇਵਾਂਗੇ ਜੋ ਅਸੀਂ, ਤੁਹਾਨੂੰ ਪਤਾ ਹੈ ਜੋ ਅਸੀਂ ਕਹਿੰਦੇ ਹਾਂ ਕਰਦੇ ਹਾਂ। ਸ਼ਗਨ ਸਕੀਮ, ਸ਼ਗਨ ਸਕੀਮ ਜਿਹੜੀ ਬੰਦ ਹੋ ਗਈ ਹੈ, ਚਾਲੂ ਕੀਤੀ ਜਾਊਗੀ। ਪੈਨਸ਼ਨ ਮਾਤਾ ਨੂੰ 2500 ਰੁਪਇਆ ਮਹੀਨਾ ਚਾਲੂ ਕੀਤਾ ਜਾਊਗਾ। ਜਿਹੜੀ ਲੜਕੀਆਂ ਦੀ ਪੜ੍ਹਾਈ ਮੁਫਤ ਕੀਤੀ ਜਾਊਗੀ। ਹੁਣ ਜਿੰਨੇ ਵੀ ਅਸੀਂ ਚਾਹੁੰਦੇ ਹਾਂ ਕਿ ਬੀਬੀਆਂ ਸਿਆਸਤ ਵਿੱਚ ਆਉਣ, ਜਿੰਨੀਆਂ ਸਰਪੰਚ ਦੀ ਇਲੈਕਸ਼ਨ ਹੈ, ਮਿਊਨਿਸਪਲ ਕਮੇਟੀਆਂ ਦੀ ਇਲੈਕਸ਼ਨ ਹੈ, ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੈ, 50% ਸੀਟਾਂ ਉਹ ਬੀਬੀਆਂ ਵਾਸਤੇ ਰੱਖੀਆਂ ਜਾਣਗੀਆਂ। 33% ਸੀਟਾਂ ਬੀਬੀਆਂ ਵਾਸਤੇ, ਐਮਐਲਏ ਵਾਸਤੇ ਤੇ ਆਪਣੇ ਐਮਪੀ ਵਾਸਤੇ ਰੱਖੀਆਂ ਜਾਣਗੀਆਂ। ਅਸੀਂ ਵਾਅਦਾ ਕਰਦੇ ਹਾਂ, ਜਦੋਂ ਆਪਣੀ ਸਰਕਾਰ ਆਈ, 50% ਰਿਜ਼ਰਵੇਸ਼ਨ ਸਰਕਾਰੀ ਨੌਕਰੀਆਂ 'ਚ ਬੀਬੀਆਂ ਵਾਸਤੇ ਕੀਤੀਆਂ ਜਾਣਗੀਆਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜੇ ਬੀਬੀਆਂ ਹੀ ਹੈ ਜਿਹੜੀਆਂ ਘਰ ਨੂੰ ਸੰਭਾਲ ਕੇ ਰੱਖਦੀਆਂ, ਜੇ ਆਪਣੇ ਬੱਚੇ ਪੜ੍ਹ ਜਾਣਗੀਆਂ, ਆਪਣੀਆਂ ਬੇਟੀਆਂ ਪੜ੍ਹ ਜਾਣਗੀਆਂ, ਮਤਲਬ ਸਾਰਾ ਘਰ ਪੜ੍ਹ ਜਾਂਦਾ ਹੈ। ਅਸੀਂ ਚਾਹੁੰਦੇ ਹਾਂ ਕਿ ਆਪਣੀਆਂ ਬੀਬੀਆਂ ਵਿੱਚ ਹੌਸਲਾ ਹੋਏ। ਤੇ ਤੁਸੀਂ ਹੁਣ ਮੈਂ ਬੇਨਤੀ ਕਰਦਾ, ਅੱਜ ਤੋਂ ਜਿਵੇਂ ਯੂਥ ਅਕਾਲੀ ਦਲ ਦੀ ਮੈਂਬਰਸ਼ਿਪ ਹੋ ਗਈ ਸ਼ੁਰੂ, ਅਕਾਲੀ ਦਲ ਦੀ ਮੈਂਬਰਸ਼ਿਪ ਹੈ, ਅੱਜ ਤੋਂ ਅਸੀਂ ਇਸਤਰੀ ਅਕਾਲੀ ਦਲ ਦੀ ਇਸਤਰੀ ਵਿੰਗ ਦੀ ਮੈਂਬਰਸ਼ਿਪ ਸ਼ੁਰੂ ਕਰ ਰਹੇ ਹਾਂ। ਤੇ ਬੀਬੀਆਂ ਨੂੰ ਬੇਨਤੀ ਕਰਦਾ, ਤੁਸੀਂ ਅਕਾਲੀ ਦਲ ਦੇ ਮੈਂਬਰ ਬਣੋ, ਆਪਣੀ ਤਾਕਤ ਬਣਾਓ, ਆਪਣੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਨੂੰ ਤਗੜਾ ਕਰੋ, ਕਿਉਂਕਿ ਤੁਸੀਂ ਘਰੇ ਬਹਿਣ ਨਾਲੋਂ ਆਪਣੀ ਆਵਾਜ਼ ਨੂੰ ਉਠਾਓ, ਉਸ ਆਵਾਜ਼ ਨਾਲ ਲੜੋ। ਤੇ ਜੇ ਤੁਸੀਂ ਇਕੱਠੇ ਹੋ ਕੇ, ਤੁਹਾਡੀ 50% ਆਬਾਦੀ ਹੈ, ਜੇ 50% ਆਬਾਦੀ ਇੱਕ ਝੰਡੇ ਥੱਲੇ ਇਕੱਠੇ ਹੋ ਜਾਏ, ਤੁਹਾਡੀਆਂ ਤਕਲੀਫਾਂ ਆਪਣੇ ਆਪ ਹੀ ਹੱਲ ਹੋ ਜਾਣਗੀਆਂ।
ਤੁਹਾਡੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ। ਤੁਹਾਡੇ ਲੀਡਰ, ਜਿਹੜੀ ਸਿਆਸੀ ਪਾਰਟੀਆਂ ਤੁਹਾਨੂੰ ਸੁਣਨ ਲੱਗ ਜਾਣਗੀਆਂ, ਤੁਹਾਡੇ ਘਰੇ ਘਰੇ ਆ ਕੇ ਤੁਹਾਡੇ ਮੁਸ਼ਕਲਾਂ ਹੱਲ ਕਰਨਗੇ। ਤੁਹਾਡੀ ਤਾਕਤ ਤਾਂ ਹੈ ਜੇ ਤੁਸੀਂ ਇਕੱਠੇ ਹੋ। ਪਰ ਇੱਕ ਮਨ ਬਣਾ ਲਿਓ। ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਣਾ, ਜਿਹੜਾ ਝਾੜੂ ਤੁਹਾਡੇ ਕੋਲੇ ਪੁਰਾਣਾ ਪਿਆ, ਉਹਨੂੰ ਤਾਂ ਅੱਗ ਲਾ ਦਿਓ ਜਾ ਕੇ, ਕਿਉਂਕਿ ਉਹ ਝਾੜੂ ਨੇ ਹੀ ਮਰਵਾਇਆ ਸਾਰਿਆਂ ਨੂੰ, ਪੰਜਾਬ ਨੂੰ ਝਾੜੂ ਨੇ। ਤੇ ਜੇ ਝਾੜੂ ਵਾਲੇ ਤੁਹਾਡੇ ਪਿੰਡ 'ਚ ਆਏ ਤੇ ਜਿਹੜਾ ਝਾੜੂ ਘਰੇ ਆ ਉਹਦੇ ਨਾਲ ਫੇਰਿਓ ਪਹਿਲੇ ਉਹਨਾਂ ਨੂੰ, ਕਿਉਂਕਿ ਜਿੰਨੇ ਵੱਡੇ ਝੂਠੇ, ਜਿੰਨੇ ਚੋਰ ਆ ਸਾਰੇ ਇਕੱਠੇ ਹੋਏ ਐ, ਪੰਜਾਬ ਨੂੰ ਇਹਨਾਂ ਝਾੜੂ ਵਾਲਿਆਂ ਨੇ ਤਬਾਹ ਕਰ ਦਿੱਤਾ ਹੈ। ਤੇ ਇਸ ਕਰਕੇ ਆਪਾਂ ਪੰਜਾਬ ਵਿੱਚ ਵਾਪਸ ਖੁਸ਼ੀਆਂ ਲਿਆਉਣ ਵਾਸਤੇ ਮੈਂ ਬੇਨਤੀ ਕਰਨਾ ਚਾਹਣਾ ਬੀਬੀਆਂ ਨੂੰ, ਤੁਸੀਂ ਮਨ ਬਣਾ ਲਓਗੇ ਨਾ, ਫਿਰ ਕੋਈ ਤੂਫਾਨ ਤੁਹਾਡੇ ਸਾਹਮਣੇ ਖੜ ਨਹੀਂ ਸਕਦਾ। ਤੁਸੀਂ ਮਨ ਬਣਾ ਲਓ, ਆਪਣੀ ਪਾਰਟੀ ਅਕਾਲੀ ਦਲ ਨੂੰ ਤਕੜਾ ਕਰਨਾ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਕਰਾਉਣਾ, ਕੋਈ ਵੀ ਅੱਗੇ ਸਾਹਮਣਾ ਨਹੀਂ ਕਰ ਸਕਦਾ। ਤੁਹਾਡੀ ਐਡੀ ਵੱਡੀ ਤਾਕਤ ਹੈ। ਜਿਵੇਂ ਅੱਜ ਤੁਹਾਡੀ ਬੀਬੀਆਂ ਦੀ ਕਾਨਫਰੰਸ ਹੈ, ਪਰਸੋਂ ਅਸੀਂ ਅਕਾਲੀ ਦਲ ਦੀ ਕਾਨਫਰੰਸ ਲੱਗੀ ਹੈ। ਮੈਨੂੰ ਤਾਂ ਡਰ ਲੱਗਣ ਲੱਗ ਗਿਆ, ਮੈਨੂੰ ਲੱਗਦਾ ਤੁਹਾਡਾ ਘੱਟ ਸਾਡੇ ਨਾਲੋਂ ਜ਼ਿਆਦਾ ਹੋਣਾ। ਉਹ ਜਿਹੜੇ ਲੀਡਰ ਜੇ ਇੱਥੇ ਬੈਠੇ ਆ, ਮੈਂ ਉਹਨਾਂ ਨੂੰ ਕਹਿ ਦਿਆਂ ਕਿ ਬੇਇੱਜ਼ਤੀ ਨਾ ਕਰਾ ਦਿਓ ਕਿਤੇ। ਜਿਵੇਂ ਐ ਲੱਗਦਾ, ਮੈਨੂੰ ਲੱਗਦਾ ਅਗਲੀ ਵਾਰ ਮੈਂ ਕਿਹਾ ਕਰਾਂਗਾ, ਮੇਰੀ ਤਾਂ ਮੈਂ ਬੈਠਿਆ ਸੀ ਕੁਰਸੀ ਤੇ ਬੈਠਾ ਸੋਚ ਰਿਹਾ ਸੀ, ਅਗਲੀ ਵਾਰ ਬੀਬੀਆਂ ਦੀਆਂ ਰੈਲੀਆਂ ਰੱਖਿਆ ਕਰੋ, ਉਹ ਵਧੀਆ ਹੁੰਦੀਆਂ, ਕਿਉਂਕਿ ਤੁਸੀਂ ਇੱਕ ਤਾਂ ਜੋ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਜਾਏ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਸੰਭਾਲਦੇ ਹੋ, ਨਾਲੇ ਤੁਸੀਂ ਜਿੰਨੇ ਆਪਣੇ ਬੰਦੇ ਆ ਉਹਨਾਂ ਦਾ ਤੁਸੀਂ ਰੋਟੀਆਂ ਪਕਾਓ ਤੇ ਅਸੀਂ ਕਾਨਫਰੰਸ ਜਾ ਕੇ ਆ ਰਹੇ ਹਾਂ। ਤਾਈਓ ਅੱਜ ਅਸੀਂ ਫੈਸਲਾ ਕੀਤਾ ਕਿ ਸਟੇਜ ਤੇ ਸਾਰੀਆਂ ਬੀਬੀਆਂ ਬੈਠਣਗੀਆਂ। ਹੌਲੀ ਹੌਲੀ ਬੀਬੀਆਂ ਕੋਲੇ ਕਮਾਂਡ ਜਾਈ ਜਾਂਦਾ, ਘਰ ਦਾ ਤਾਂ ਤੁਹਾਡੇ ਕੋਲੇ ਹੈਗਾ ਹੀ ਹੈ। ਪਰ ਫਿਰ ਤੋਂ ਮੈਂ ਅਖੀਰ 'ਚ ਕਹਿਣਾ ਚਾਹਣਾ, ਪੰਜਾਬ ਨੂੰ ਬਚਾ ਲਓ। ਸਹੀ ਮੈਂ ਤੁਹਾਨੂੰ ਦੱਸਾਂ, ਤੁਸੀਂ ਸਾਰੇ ਦੇਖ ਰਹੇ ਹੋ, ਮੈਂ ਮਖੌਲ ਦੀ ਗੱਲ ਨਹੀਂ, ਮੈਂ ਸਹੀ ਕਰ ਰਿਹਾ। ਜੈ ਜੀ ਹਾਲਾਤ ਆ ਝਾੜੂ ਵਾਲਿਆਂ ਨੇ ਬਣਾਤੀ ਹੈ, ਜੈ ਜਾ ਨਲਾਇਕ ਨਖਿੱਧ ਨਿਕੰਮਾ ਆ ਮੁੱਖ ਮੰਤਰੀ ਹੈ। ਮੁੱਖ ਮੰਤਰੀ ਦਾ ਕਹਿਣ ਦਾ ਲਾਇਕ ਹੀ ਨਹੀਂ ਹੈ, ਦੁੱਖ ਮੰਤਰੀ ਕਹਿ ਦੋ, ਦੁੱਖ ਦਿੰਦਾ, ਮੁੱਖ ਦਾ ਦਿੰਦਾ ਹੀ ਨਹੀਂ, ਸੁੱਖ ਦਿੰਦਾ ਹੀ ਨਹੀਂ। ਤੇ ਅੱਜ ਦੀ ਮੈਂ ਫਿਰ ਤੋਂ ਸਾਰੀ ਲੀਡਰਸ਼ਿਪ ਨੂੰ, ਸਾਡੀ ਇਸਤਰੀ ਅਕਾਲੀ ਦਲ ਦੀ ਪ੍ਰਧਾਨ ਨੂੰ ਮੈਂ ਤਾਂ ਵਧਾਈ ਦੇਣਾ ਚਾਹਣਾ ਤੇ ਮੈਂ ਸਮੁੱਚੇ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਟੀਵੀ ਤੇ ਸਾਹਮਣੇ ਦੇਖ ਰਹੀ ਹੈ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਣਾ ਕਿ ਜਿਵੇਂ ਬੀਬੀਆਂ ਨੇ ਮਿਹਨਤ ਕਰਕੇ ਏਡਾ ਵੱਡਾ ਇਕੱਠ ਕੀਤਾ, ਜੇ ਸਾਰੇ ਹੀ ਲੱਗ ਜਾਣ ਤੇ ਸ਼੍ਰੋਮਣੀ ਅਕਾਲੀ ਦਲ ਦਾ ਭਾਵੇਂ ਝਾੜੂ ਵਾਲੇ, ਭਾਵੇਂ ਕਾਂਗਰਸ ਵਾਲੇ, ਭਾਵੇਂ ਕੋਈ ਮਰਜ਼ੀ ਇਕੱਠਾ ਹੋ ਜਾਏ, ਜੇ ਬੀਬੀਆਂ ਇਕੱਠੀਆਂ ਹੋ ਗਈਆਂ ਝੰਡੇ ਥੱਲੇ, ਆ ਬੀਬੀਆਂ ਸਾਰਿਆਂ ਨੂੰ ਭਜਾ ਦੇਣਗੇ ਤੇ ਵਾਪਸ ਪੰਜਾਬ ਵਿੱਚ ਪੰਥ ਦਾ, ਆਪਣੀ ਪਾਰਟੀ ਦਾ ਰਾਜ ਲਿਆਉਣਗੀਆਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।